ਕਹਿੰਦੇ ਸਾਬਜਾਦਿਆਂ ਦੇ ਸ਼ਹੀਦੀ ਦਿਹਾੜੇ ਸੇਕ ਕੌਮ ਦੇ ਸ਼ਹੀਦੀ ਦਿਹਾੜੇ ਚਲਦੇ ਨੇ ਤੇ ਅਸਾਈਆਂ ਦੇ ਪ੍ਰੋਗਰਾਮ ਬੰਦ ਕਰਵਾ ਰਹੇ ਨੇ ਤੁਸੀਂ ਕਹਿੰਦੇ ਸਪੀਕਰਾਂ ਦੇ ਵਿੱਚ ਉੱਚੀ ਆਵਾਜ਼ ਕਰਕੇ 크ਿਸਮਿਸ ਮਨਾ ਰਹੇ ਯਾਨੀ ਕਿ ਉਹਨਾਂ ਦੇ ਪ੍ਰੋਗਰਾਮ ਬੰਦ ਕਰਾਉਣ ਵਾਸਤੇ ਖਲਰ ਪਾਇਆ ਜਾ ਰਿਹਾ ਹੈ ਇੱਕ ਜੋਗੇ ਦਾ ਹੈਗਾ ਸ਼ੀਰਾਜਾ ਉਹ ਜਿਹੜਾ ਮਲੰਗ ਪਿੰਡ ਵਾਲਿਆਂ ਤੋਂ ਪਹਿਲਾਂ ਛਿੱਤਰ ਖਾ ਕੇ ਹਟਿਆ ਕੁਝ ਹੋਰ ਨੇ ਉਹ ਜਾ ਕੇ ਪ੍ਰੋਗਰਾਮ ਬੰਦ ਕਰਾਉਂਦੇ ਆ ਇਹ ਪੰਜਾਬ ਦੇ ਵਿੱਚ ਸਾਰੇ ਮਰਦਾਂ ਦੇ ਲੋਕ ਬਸਦੇ ਆ ਭਾਵੇਂ ਈਸਾਈ ਹੋਣ ਭਾਵੇਂ ਹਿੰਦੂ ਹੋਣ ਭਾਵੇਂ ਮੁਸਲਮਾਨ ਹੋਣ ਭਾਵੇਂ ਸਿੱਖ ਹੋਣ ਸਭ ਦਾ ਸਾਂਝਾ ਪੰਜਾਬ ਹੈ ਅਸੀਂ ਕਬਜ਼ਾ ਨਹੀਂ ਕੀਤਾ ਹੋਇਆ ਪੰਜਾਬ ਦੀ ਇਹ ਜਿਹੜੇ ਆਪੇ ਬਣੇ ਚੌਧਰੀ ਨੇ ਨਾ ਸਿੱਖ ਕੌਮ ਦੇ ਵਿੱਚ ਹਾਲਾਂਕਿ ਇਹਨਾਂ ਦਾ ਇਹਨਾਂ ਦਾ ਸਾਬਜਾਦਿਆਂ ਦੇ ਨਾਲ ਕੋਈ ਲਾਗਾ ਦੇਗਾ ਨਹੀਂ ਜਿੰਨੇ ਵੀ ਈਸਾਈ ਭਰਾ ਨੇ 크리스마ਸ ਦੇ ਦਿਨ ਚਲਦੇ ਨੇ ਉਹ ਮਨਾਓ ਆਪਣੇ ਸਮਾਗਮ ਕਰੋ ਪਰ ਜਦੋਂ ਕੋਈ ਇਹੋ ਜਿਹੇ ਖੜਕੰਜਲ ਆਉਂਦੇ ਨੇ ਨਾ ਫੜ ਕੇ ਛੇਤਰ ਵੀ ਫੇਰੋ ਘਟਿਓਗੇ ਕੱਲੇ ਸਾਈਆਂ ਦੀ ਗੱਲ ਹੀ ਮੈਂ ਸਾਰਿਆਂ ਨੂੰ ਕਹਿ ਰਿਹਾ ਜਿਹੜਾ ਵੀ ਕਿਸੇ ਧਾਰਮਿਕ ਪ੍ਰੋਗਰਾਮ ਦੇ ਵਿੱਚ ਖਲਰ ਪਾਉਂਦਾ ਉਹਦੇ ਛੇਤਰ ਫਿਰਨਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 크੍ਰਿਸਮਸ ਦੇ ਦਿਨ ਚੱਲਦੇ ਨੇ ਅਸਾਈ ਭਰਾਵਾਂ ਨੂੰ 크੍ਰਿਸਮਸ ਦੀਆਂ ਬਹੁਤ ਬਹੁਤ ਮੁਬਾਰਕਾਂ ਪਰ ਮੈਂ ਕੁਝ ਸਾਡੀ ਸਿੱਖ ਕੌਮ ਦੇ ਵਿੱਚ ਕਢਮ ਚੌਧਰੀ ਆਪੇ ਬਣੇ ਹੋਏ ਨੇ ਉਹਨਾਂ ਦੇ ਕਰਦੂਤ ਤੁਹਾਨੂੰ ਦੱਸਣੀਆਂ ਧਮਕੀਆਂ ਦਿੰਦੇ ਨੇ ਢੰਡਰਾ ਵਾਲੇ ਦੀਆਂ ਕਹਿੰਦੇ ਸਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਸੇਕਾਉਮ ਦੇ ਸ਼ਹੀਦੀ ਦਿਹਾੜੇ ਚੱਲਦੇ ਨੇ ਤੇ ਅਸਾਈਆਂ ਦੇ ਪ੍ਰੋਗਰਾਮ ਬੰਦ ਕਰਵਾ ਰਹੇ ਨੇ ਤੁਸੀਂ ਕਹਿੰਦੇ ਸਪੀਕਰਾਂ ਦੇ ਵਿੱਚ ਉੱਚੀ ਆਵਾਜ਼ ਕਰਕੇ ਕ੍ਰਿਸਮਸ ਮਨਾ ਰਹੇ ਹੋ ਜਾਨੀ ਕਿ ਉਹਨਾਂ ਦੇ ਪ੍ਰੋਗਰਾਮ ਬੰਦ ਕਰਾਉਣ ਵਾਸਤੇ ਖਲਰ ਪਾਇਆ ਜਾ ਰਿਹਾ ਹੈ ਇੱਕ ਜੋਗੇ ਦਾ ਹੈਗਾ ਸ਼ੀ ਰਾਜਾ ਉਹ ਜਿਹੜਾ ਮਲੰਗ ਪਿੰਡ ਵਾਲਿਆਂ ਤੋਂ ਪਹਿਲਾਂ ਛਿੱਤਰ ਖਾ ਕੇ ਹਟਿਆ ਕੁਝ ਹੋਰ ਨੇ ਉਹ ਜਾ ਕੇ ਪ੍ਰੋਗਰਾਮ ਬੰਦ ਕਰਾਉਂਦੇ ਐ ਮੈਂ ਇੱਕ ਬੇਨਤੀ ਕਰਨੀ ਐ ਜਦੋਂ ਤੁਸੀਂ ਇਹ ਇਤਰਾਜ਼ ਕਰਦੇ ਹੋ ਕਿ ਤੁਸੀਂ ਵੱਡੇ ਸਪੀਕਰ ਲਾ ਕੇ 크ਿਸਮਸ ਦੇ ਦਿਨਾਂ ਵਿੱਚ ਅਸਾਈ ਭਾਈਚਾਰੇ ਨੂੰ ਕਹਿੰਦੇ ਹੋ ਕਿ ਪ੍ਰੋਗਰਾਮ ਕਰ ਰਹੇ ਹੋ ਤੁਸੀਂ ਸਪੀਕਰ ਬੰਦ ਕਰੋ ਉਦੋਂ ਅਸੀਂ ਆਪਣੇ ਮੰਝੇ ਥੱਲੇ ਛੋਟਾ ਕਿਉਂ ਨਹੀਂ ਮਾਰਦੇ ਅਸੀਂ ਜਿਹੜੇ ਸਾਡੇ ਲੋਕ ਹੁੱਲਵਾਜੀ ਕਰਦੇ ਨੇ ਟਰੈਕਟਰਾਂ ਤੇ ਵੱਡੇ ਬੂਫਰ ਲਾ ਕੇ ਡੀਜੇ ਵਜਾ ਕੇ ਲੰਗਰਾਂ ਤੇ ਡੀਜੇ ਲਾ ਕੇ ਲੈ ਕੇ ਜਾਂਦੇ ਆ ਆ ਹੁਣ ਮੁਰੇ ਹੁਲਾਮੋ ਲਾ ਜਾਣਾ ਤੇ ਆ ਹੁਣ ਸ਼ੀ ਦੀਦੀਹਾੜੇ ਚੱਲਦੇ ਨੇ ਤੇ ਅਸੀਂ ਕਿੰਨਾ ਕੁ ਸਮਰਪਤਾ ਸੀ ਦੀਦੀਹਾੜਿਆਂ ਨੂੰ ਤੁਸੀਂ ਹਰੇਕ ਟਰੈਕਟਰ ਤੇ ਵੱਡੇ ਡੀਜੇ ਸਪੀਕਰ ਲਾਏ ਹੋਏ ਨੇ ਬੂਫਰ ਲਾਏ ਹੋਏ ਨੇ ਉਹਨਾਂ ਬਾਰੇ ਕੀ ਖਿਆਲ ਹੈ ਇੱਕ ਮੈਂ ਬੇਨਤੀ ਕਰਨੀ ਥੋੜਾ ਜਿਹਾ ਧਿਆਨ ਦੇ ਨਾਲ ਸੁਣਿਓ ਇਹ ਪੰਜਾਬ ਕਲੇਪਿੰਡਰਾਂ ਵਾਲੇ ਦਾ ਨਹੀਂ ਹੈਗਾ ਇਹ ਪੰਜਾਬ ਦੇ ਵਿੱਚ ਸਾਰੇ ਮਰਦਾਂ ਦੇ ਲੋਕ ਬਸਦੇ ਆ ਭਾਵੇਂ ਅਸਾਈ ਹੋਣ ਭਾਵੇਂ ਹਿੰਦੂ ਹੋਣ ਭਾਵੇਂ ਮੁਸਲਮਾਨ ਹੋਣ ਭਾਵੇਂ ਸਿੱਖ ਹੋਣ ਸਭ ਦਾ ਸਾਂਝਾ ਪੰਜਾਬ ਹੈ ਅਸੀਂ ਕਬਜ਼ਾ ਨਹੀਂ ਕੀਤਾ ਹੋਇਆ ਪੰਜਾਬ ਦੀ ਇਹ ਜਿਹੜੇ ਆਪੇ ਬਣੇ ਚੌਧਰੀ ਨੇ ਨਾ ਸਿੱਖ ਕੌਮ ਦੇ ਵਿੱਚ ਹਾਲਾਂਕਿ ਇਹਨਾਂ ਦਾ ਇਹਨਾਂ ਦਾ ਸਾਬਜਾਦਿਆਂ ਦੇ ਨਾਲ ਕੋਈ ਲਾਗਾ ਦੇਗਾ ਨਹੀਂ ਸਿਰ ਤੇ ਕੇਸ ਨਹੀਂ ਹੈਗੇ ਮੂੰਹ ਤੇ ਦਾੜ੍ਹੀ ਨਹੀਂ ਹੈਗੀ ਨਾ ਪੱਗ ਬੰਦੇ ਨੇ ਧੰਦੇ ਆਪੋ ਆਪਣੇ ਕਰੀ ਜਾਂਦੇ ਆ ਤੇ ਫਿਰ ਜਾ ਕੇ ਕਹਿਣਗੇ ਖਾਲਸਤਾਨ ਜਿੰਦਾਬਾਦ ਸੰਜਨੈਲ ਸਿੰਘ ਭਿੰਡਰਾਂ ਵਾਲੇ ਜਿੰਦਾਬਾਦ ਇਹ ਕਹਿੰਦੇ ਆ ਮੈਂ ਇੱਕ ਬੇਨਤੀ ਕਰ ਦਿੰਨਾ ਜਿਹੜੇ ਵੀ ਲੋਕ ਧਰਮ ਦੇ ਨਾਂ ਤੇ ਮਾਹੌਲ ਖਰਾਬ ਕਰਦੇ ਨੇ ਨਾ ਜਿਹੜੇ ਭਿੰਡਰਾਂ ਵਾਲੇ ਨਾਰੇ ਲਾਉਂਦੇ ਖਾਸ ਕਰਕੇ ਇਹਨਾਂ ਨੂੰ ਬੇਨਤੀ ਹੈ ਜਦੋਂ ਪੁਲਿਸ ਨੇ ਮੁੱਦੇ ਪਾ ਕੇ ਪਟਾ ਫੇਰਿਆ ਤੇ ਪਰਚਾ ਪਾ ਕੇ ਅੰਦਰ ਕੀਤੇ ਨਾ ਫਿਰ ਭਿੰਡਰਾਂ ਵਾਲੇ ਨੇ ਨਿਉਣਾ ਛਡਾਉਣ ਵਾਸਤੇ ਭਿੰਡਰਾਂ ਵਾਲਾ ਥਾਣੇ ਨਹੀਂ ਆਊਗਾ ਇਹ ਚੇਤੇ ਰੱਖਿਓ ਗੱਲ ਤੁਹਾਡੀਆਂ ਫੁਕਰੀਆਂ ਨੇ ਕੌਮ ਦਾ ਬੇੜਾ ਗਰ ਕਰਕੇ ਰੱਖਤਾ ਇੱਕ ਗੱਲ ਹੋਰ ਦੱਸੋ ਵੀ ਅਸੀਂ ਸਿੱਖ ਹੋ ਕੇ ਵੱਡੇ ਵੱਡੇ ਕੀਰਤਨ ਦਰਬਾਰ ਕਰ ਰਹੇ ਹਾਂ ਸ਼ੀ ਦਿਹਾੜਿਆਂ ਦੇ ਵਿੱਚ ਵੱਡੇ ਵੱਡੇ ਸਮਾਗਮ ਹੋ ਰਹੇ ਨੇ ਕੋਈ ਅਸਾਈ ਹਿੰਦੂ ਮੁਸਲਮ ਸਾਡੇ ਪ੍ਰੋਗਰਾਮਾਂ ਵਿੱਚ ਆ ਕੇ ਖਲੜ ਪਾਉਂਦਾ ਕੋਈ ਸਾਨੂੰ ਉਹ ਕੇ ਕਹਿੰਦਾ ਕਿ ਤੁਸੀਂ ਸਪੀਕਰ ਬੰਦ ਕਰ ਲਓ ਆ ਵਿੱਚ ਪਿੰਡਾਂ ਦੇ ਵਿੱਚ ਨਾ ਪੰਜ ਪੰਜ ਛੇ ਛੇ ਗੁਰਦੁਆਰੇ ਆ 4 ਵਜੇ ਸਪੀਕਰ ਲਾ ਦਿੰਦੇ ਨੇ ਕੋਈ ਜਪਜੀ ਸਾਹਿਬ ਪੜਦਾ ਹੁੰਦਾ ਕੋਈ ਸੁਖਮਨੀ ਸਾਹਿਬ ਪੜਦਾ ਹੁੰਦਾ ਕੋਈ ਕਥਾ ਕਰੀ ਜਾਂਦਾ ਕੋਈ ਕੀਰਤਨ ਕਰੀ ਜਾਂਦਾ ਤੇ ਇਹ ਸਾਨੂੰ ਅਲਾਉਡ ਹੈਗਾ ਮੈਂ ਜਿਹੜੇ ਵੀ ਬੰਦੇ ਧਰਮ ਦੇ ਨਾਂ ਤੇ ਗੁੰਡਾਗਰਦੀ ਕਰਦੇ ਉਹਨਾਂ ਨੂੰ ਬੇਨਤੀ ਹੈ ਜੇ ਤੁਸੀਂ ਧਰਮ ਨੂੰ ਮੰਨਦੇ ਹੋ ਨਾ ਤੁਹਾਡੇ ਆਪਣੇ ਕਮਾਉਣ ਦੀ ਗੱਲ ਹੈ ਪੜੋ ਬਾਣੀ ਤੁਹਾਨੂੰ ਕੌਣ ਰੁਕਦਾ ਹੈ ਕੀਰਤਨ ਕਰੋ ਤੁਸੀਂ ਲਾਉ 스피ਕਰ ਤੁਹਾਨੂੰ ਕੌਣ ਰੁਕਦਾ ਪਰ ਅਸਾਈਆਂ ਨੂੰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਆਪਣੇ ਪ੍ਰੋਗਰਾਮ ਨਹੀਂ ਕਰ ਸਕਦੇ ਸਾਡੇ ਸਹਬ ਜਦਾਂ ਦੇ ਸ਼ੀਦੀ ਦੇ ਹੱਡ ਚੱਲਦੇ ਆ ਤੁਹਾਡੇ ਨਾਲੋਂ ਨਾ ਅਗਲਾ ਵੱਧ ਸਤਿਕਾਰ ਕਰਦਾ ਹੈ ਗੁਰਬਾਣੀ ਦਾ ਵੀ ਤੇ ਅਸੀਂ ਦੇ ਹੱਡਾਂ ਦਾ ਵੀ ਤੁਸੀਂ ਤਾਂ ਇੱਕ ਧੰਦਾ ਬਣਾਇਆ ਹੋਇਆ ਹੈ ਅਸੀਂ ਨਸ਼ਾ ਛਡਾਉਂਦੇ ਆ ਜੀ ਅਸੀਂ ਨੌਜਵਾਨ ਨੂੰ ਅਵੇਅਰ ਕਰਦੇ ਆ ਜੀ ਤੁਸੀਂ ਕੁਝ ਨਹੀਂ ਕਰਦੇ ਨਾ ਤੁਸੀਂ ਨਸ਼ਾ ਸਡਾਉਨੇ ਹੋ ਨਾ ਤੁਸੀਂ ਨੌਜਵਾਨੀ ਲਈ ਕੁਝ ਕਰਦੇ ਹੋ ਤੁਹਾਡੇ ਚੱਲਦੇ ਨੇ ਧੰਦੇ ਹੋਰ ਕੋਈ ਕੁਝ ਨਹੀਂ ਹੈਗਾ ਮੈਂ ਇੱਕ ਬੇਨਤੀ ਕਰਨੀ ਹੈ ਜਿੰਨੇ ਵੀ ਅਸਾਈ ਭਰਾ ਨੇ 크ਿਸਮਿਸ ਦੇ ਦਿਨ ਚੱਲਦੇ ਨੇ ਉਹ ਮਨਾਓ ਆਪਣੇ ਸਮਾਗਮ ਕਰੋ ਪਰ ਜਦੋਂ ਕੋਈ ਇਹੋ ਜਿਹੇ ਖੜਕੰਜਰ ਆਉਂਦੇ ਨੇ ਨਾ ਫੜ ਕੇ ਛੇਤਰ ਵੀ ਫੇਰ ਇਕੱਠੇ ਹੋ ਕੇ ਕੱਲੇ ਸਾਈਆਂ ਦੀ ਗੱਲ ਹੀ ਮੈਂ ਸਾਰਿਆਂ ਨੂੰ ਕਹਿ ਰਿਹਾ ਜਿਹੜਾ ਵੀ ਕਿਸੇ ਧਾਰਮਿਕ ਪ੍ਰੋਗਰਾਮ ਦੇ ਵਿੱਚ ਖਲਰ ਪਾਉਂਦਾ ਹੈ ਉਹਦੇ ਛੇਤਰ ਫਿਰਨਾ ਚਾਹੀਦਾ ਹੈ ਇਹ ਇਹ ਇੱਕ ਕੌਮ ਦੇ ਨਾ ਕੜਮ ਚੌਧਰੀ ਬਣੇ ਹੋਏ ਨੇ ਲੈਣਾ ਨਹੀਂ ਦੇਣਾ ਨਹੀਂ ਬਸ ਜਾ ਕੇ ਭਿੰਡਰਾਂ ਵਾਲਾ ਜਿੰਦਾਬਾਦ ਖਾਲਸਾ ਜਿੰਦਾਬਾਦ ਕਾਦੇ ਲਈ ਬਈ ਤੁਸੀਂ ਗੁੰਡਾਗਰਦੀ ਕਰ ਲਈਏ ਇਹ ਗੁੰਡਾ ਰਾਜ ਹੈ ਸਾਬਤ ਕਰਨਾ ਚਾਹੁੰਦੇ ਹੋ ਵੀ ਭਿੰਡਰਾਂ ਵਾਲੇ ਦੇ ਨਾਮ ਤੇ ਅਸੀਂ ਗੁੰਡਾਗਰਦੀ ਕਰੀਏ ਖਾਲਸਾ ਦੇ ਨਾਮ ਦੇ ਅਸੀਂ ਗੁੰਡਾਗਰਦੀ ਕਰੀਏ ਜੇ ਅਗਲੇ ਗੁਰਦੁਆਰੇ ਆ ਜਾਣ ਕੱਟ ਕਰਕੇ ਵੀ ਤੁਸੀਂ ਸਪੀਕਰ ਬੰਦ ਕਰੋ ਫੇਰ ਡੀਸੀ ਨੂੰ ਐਪਲੀਕੇਸ਼ਨ ਦੇ ਕੇ ਗੁਰਦੁਆਰਾ ਦਾ ਸਪੀਕਰ ਬੰਦ ਕਰਵਾਇਆ ਜਾ ਸਕਦਾ ਹੈ ਸਮਝੰਦੋ ਜੀ ਨੂੰ ਤੇ ਤੁਸੀਂ ਕੈਨੇਡਾ ਅਮਰੀਕਾ ਦੇ ਵਿੱਚ ਜਾ ਕੇ ਦੇਖੋ ਉੱਥੇ ਕੋਈ ਸਪੀਕਰ ਬਾਹਰ ਨਹੀਂ ਲਾ ਸਕਦਾ ਗੁਰਦਵਾਰੇ ਦੇ ਅੰਦਰ ਅੰਦਰ ਲਾ ਸਕਦੇ ਤੁਸੀਂ ਬਾਹਰ ਆਵਾਜ਼ ਨਹੀਂ ਦੇ ਸਕਦੇ ਇਹ ਸੱਚਾਈ ਹੈ ਤੇ ਜੇ ਕੈਨੇਡਾ ਅਮਰੀਕਾ ਵਾਲੇ ਅਸਾਈ ਕਹਿਣ ਉਹ ਬਾਦਰੀ ਕਹਿਣ ਵੀ ਤੁਸੀਂ ਇੱਥੇ ਪ੍ਰੋਗਰਾਮ ਨਹੀਂ ਕਰ ਸਕਦੇ ਤੁਸੀਂ ਨਗਰ ਕੀਰਤਨ ਨਹੀਂ ਕਰ ਸਕਦੇ ਫਿਰ ਕੀ ਬਣੂ ਉਹਨਾਂ ਦੇ ਆਪਣੇ ਮੁਲਕ ਨੇ ਤੇ ਅਸੀਂ ਗੁੰਡਾਗਰਦੀ ਕਰਨ ਨੂੰ ਹਟਦੇ ਨਹੀਂ ਜਿਹੜੇ ਵੀ ਇਹ ਧਰਮ ਦੇ ਨਾਂ ਤੇ ਗੁੰਡਾਗਰਦੀ ਕਰਦੇ ਨੇ ਨਾ ਕਿਹਦਾ ਪ੍ਰੋਗਰਾਮ ਰੱਖ ਪਾਉਂਦੇ ਇਹਨਾਂ ਦੇ ਛੇਤਰਫੇ ਨਾ ਚੰਗੇ ਤਰ੍ਹਾਂ ਪੰਜਾਬ ਦਾ ਮਾਹੌਲੇ ਖਰਾਬ ਕਰਦੇ ਆ ਔਰ ਕੁਛ ਨਹੀਂ ਜੇ ਬੇਨਤੀ ਹੈ ਔਰ ਅਸਾਈ ਭਰਾਵਾਂ ਨੂੰ ਕਹਿ ਲਈਏ 크ਿਸਮਸ ਦੀਆਂ ਮੁਬਾਰਕਾਂ ਖੁਸ਼ ਰਹੋ ਪੰਜਾਬ ਕੱਲੇ ਸਿੱਖਾਂ ਦਾ ਨਹੀਂ ਸਭ ਦਾ ਸਾਂਝਾ ਪੰਜਾਬ ਹੈ ਅਸੀਂ ਠੇਕਾ ਨਹੀਂ ਲਿਆ ਹੋਇਆ ਇਹ ਗੱਲ ਮੈਂ ਲਾਸਟ ਕਹਿਣੀ ਹੈ ਬੜੀ ਕੋੜੀ ਹੈ ਤੁਸੀਂ ਦੇਖਿਆ ਪੰਜਾਬ ਦੇ ਵਿੱਚ ਕੋਈ ਅਸਾਈ ਨਸ਼ੇ ਦੇ ਨਾਲ ਮਰਿਆ ਹੋਵੇ ਕੋਈ ਹਿੰਦੂ ਨਸ਼ੇ ਨਾਲ ਮਰਿਆ ਹੋਵੇ ਦੇਖਿਆ ਤੁਸੀਂ ਕਦੇ ਕੋਈ ਮੁਸਲਮ ਮਰਿਆ ਹੋਵੇ ਨਸ਼ੇ ਨਾਲ ਦੇਖਿਆ ਤੁਸੀਂ ਕਦੇ ਅਸੀਂ ਮਰਦੇ ਹਾਂ ਅਸੀਂ ਸਿੱਖਾਂ ਜੀ ਅਸੀਂ ਪੰਜਾਬੀਆਂ ਦੀ ਸ਼ਰਮ ਨਹੀਂ ਆਉਂਦੀ ਸਾਨੂੰ ਜਿੰਨੀ ਗੁੰਡਾਗਰਦੀ ਤੁਸੀਂ ਕਰਦੇ ਹੋ ਨਾ ਓਨੀ ਤਾਂ ਔਰੰਗਜ਼ੇਬ ਦੇ ਲਈ ਗੁਰੂ ਕਲਗੀਧਰ ਸੱਜੇ ਪਾਤਸ਼ਾਹ ਨੇ ਵੀ ਇਹ ਸ਼ਬਦਾਵਲੀ ਨਹੀਂ ਵਰਤੀ ਔਰੰਗਜ਼ੇਬ ਨੇ ਕੀ ਕੀ ਅਤਿਆਚਾਰ ਕੀਤਾ ਸਾਡੇ ਗੁਰੂ ਸਾਹਿਬ ਦੇ ਨਾਲ ਸਾਡੇ ਸਹਿਮਜਦਨ ਦੇ ਨਾਲ ਐਨੀ ਦੁਸ਼ਮਣੀ ਤਾਂ ਗੁਰੂ ਕਲਗੀਧਰ ਸੱਜੇ ਪਾਤਸ਼ਾਹ ਨੇ ਔਰੰਗਜ਼ੇਬ ਦੇ ਨਾਲ ਨਹੀਂ ਪਾਲੀ ਜਿੰਨੀ ਤੁਸੀਂ ਸਿੱਖ ਆਉਣ ਦੇ ਵਿੱਚ ਹੋ ਕੇ ਕਢਮ ਚੌਧਰੀ ਬਣ ਕੇ ਗੁੰਡਾਗਰਦੀ ਕਰ ਰਹੇ ਹੋ ਦੁਸ਼ਮਣੀ ਪਾ ਰਹੇ ਹੋ ਲੋਕਾਂ ਦੇ ਨਾਲ ਇਹ ਬੇਨਤੀ ਹੈ ਅਕੁੱਤੋ ਕੰਮ ਲੋ ਮੜਾ ਮੋਟਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ